ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਹੁਣ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਅੱਜ 11 ਜੁਲਾਈ ਨੂੰ ਰਾਤ ਦੇ ਮੌਸਮ ਦੀ ਕਿ ਅੱਜ 11 ਜੁਲਾਈ ਨੂੰ ਪੰਜਾਬ ਦਾ ਮੌਸਮ ਰਾਤ ਨੂੰ ਕੀ ਹਲਚਲ ਲੈ ਕੇ ਆ ਰਿਹਾ ਹੈ। ਸੋ ਵੀਰੋ, ਮਿਲੀ ਜਾਣਕਾਰੀ ਦੇ ਮੁਤਾਬਕ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਜਿਵੇਂ ਕਿ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਸੀ ਕਿ ਅੱਜ ਦਾ ਦਿਨ ਵੀਰੋ ਬਹੁਤ ਜ਼ਿਆਦਾ ਗਰਮੀ ਵਾਲਾ ਹੋਵੇਗਾ, ਹੁਮਸ ਗਰਮੀ ਪਰੇਸ਼ਾਨ ਕਰੇਗੀ, ਹਵਾਵਾਂ ਦਾ ਜੋ ਪ੍ਰਭਾਵ ਆ ਵੀਰੋ ਅੱਜ ਘੱਟ ਦੇਖਣ ਨੂੰ ਮਿਲੇਗਾ ਤੇ ਗਰਮੀ ਕੁੱਲ ਮਿਲਾ ਕੇ ਵੀਰੋ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਪੰਜਾਬ ਵਾਸੀਆਂ ਨੂੰ ਪਰੇਸ਼ਾਨ ਕਰ ਸਕਦੀ ਹੈ ਵੀਰੋ। ਉਸੇ ਤਰ੍ਹਾਂ ਹੀ ਜੋ ਅੱਜ ਦਾ ਦਿਨ ਹੈ ਬਹੁਤ ਗਰਮ ਗਰਮੀ ਵਾਲਾ ਤੇ ਹੁਮਸ ਭਰਿਆ ਰਿਹਾ ਹੈ। ਸੋ ਵੀਰੋ, ਸ਼ਾਮ ਦੇ ਟਾਈਮ ਆਪਾਂ ਨੂੰ ਹਲਕੀ ਫੁਲਕੀ ਬੱਦਲਵਾਈ ਪੰਜਾਬ ਦੇ ਜੋ ਦੱਖਣੀ ਭਾਗ ਨੇ, ਹਰਿਆਣਾ ਦੇ ਨਾਲ ਲੱਗਦੇ ਖੇਤਰ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਜਿਵੇਂ ਕੁਝ ਭਾਗ ਮਾਨਸਾ, ਬਠਿੰਡਾ ਦੇ ਆ ਗਏ, ਉਹਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਵੀਰੋ ਆਪਾਂ ਨੂੰ ਸ਼ਾਮ ਦੇ ਟਾਈਮ ਦੇਖਣ ਨੂੰ ਮਿਲੀ ਹੈ, ਜੋ ਕਿ ਵੀਰੋ ਅੱਧੀ ਕੁ ਰਾਤ ਤੱਕ ਬੱਦਲਵਾਈ ਆਪਾਂ ਨੂੰ ਦਿਖਾਈ ਦੇ ਸਕਦੀ ਹੈ। ਪਰ ਵੀਰੋ, ਇਹ ਬੱਦਲਵਾਈ ਦੇ ਚੱਲਦਿਆਂ ਕੋਈ ਜ਼ਿਆਦਾ ਵੱਡੀ ਬਰਸਾਤੀ ਗਤੀਵਿਧੀ ਹੋਣ ਦੇ ਅਸਾਰ ਨਹੀਂ ਹੋਣਗੇ, ਹਲਕੀ ਫੁਲਕੀ ਕਿਣਮਣ ਇੱਕਾ ਦੁੱਕਾ ਥਾਵਾਂ ਤੇ ਹੋ ਸਕਦੀ ਹੈ। ਬਾਕੀ ਵੀਰੋ, ਗਰਮੀ ਜ਼ਿਆਦਾ ਵਧਣ ਦੇ ਕਾਰਨ ਅੱਜ ਅੱਧੀ ਕੁ ਰਾਤ ਤੋਂ ਬਾਅਦ ਦਾ ਜੋ ਮੌਸਮ ਹੈ ਵੀਰੋ, ਆਪਾਂ ਨੂੰ ਪੰਜਾਬ ਦੇ ਤਕਰੀਬਨ 30 ਤੋਂ 35 40% ਖੇਤਰਾਂ ਦੇ ਵਿੱਚ ਵੀਰੋ ਗਰਜ ਚਮਕ ਵਾਲੇ ਬੱਦਲ ਬਣਨ ਦੀ ਉਮੀਦ ਬਣੀ ਹੋਈ ਹੈ, ਜੋ ਕਿ ਵੀਰੋ ਪੰਜਾਬ ਦੇ ਕਿਸੇ ਵੀ ਖੇਤਰਾਂ ਦੇ ਵਿੱਚ ਬਣ ਸਕਦੇ। ਪੂਰੀ ਆਪਾਂ ਜਾਣਕਾਰੀ ਸਹੀ ਨਹੀਂ ਦੇ ਸਕਦੇ ਕਿ ਜ਼ਿਲ੍ਹਾ ਵਾਈਜ਼ ਵੀਰੋ, ਇਹਦੇ ਵਿੱਚ ਮਾਨਸਾ, ਬਠਿੰਡਾ ਜੋ ਕਿ ਪੰਜਾਬ ਦੇ ਦੱਖਣੀ ਭਾਗ ਨੇ, ਇਹਨਾਂ ਵਿੱਚ ਜ਼ਿਆਦਾ ਆਪਾਂ ਨੂੰ ਸੰਭਾਵਨਾ ਦਿਖਾਈ ਦੇ ਰਹੀ ਹੈ। ਬਾਕੀ ਮਾਝੇ ਤੇ ਦੁਆਬੇ ਦੇ ਖੇਤਰ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਰਾਤ ਦੇ ਸਮੇਂ ਅੱਧੀ ਕੁ ਰਾਤ ਤੋਂ ਬਾਅਦ ਮੌਸਮ ਦੇ ਵਿੱਚ ਹਲਚਲ ਦੇਖਣ ਨੂੰ ਮਿਲ ਸਕਦੀ ਹੈ। ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਵੀਰੋ ਤੇਜ਼ ਹਵਾ ਚੱਲ ਸਕਦੀ ਹੈ, ਕੁਝ ਖੇਤਰਾਂ ਦੇ ਵਿੱਚ ਤੇਜ਼ ਛਰਾਟੇਦਾਰ ਮੀਂਹ ਕੁਝ ਸਮੇਂ ਲਈ ਦੇਖਣ ਨੂੰ ਮਿਲ ਸਕਦਾ ਹੈ। ਵੀਰੋ, ਅੱਧੀ ਕੁ ਰਾਤ ਦਾ ਸਮਾਂ ਵੀਰੋ 1-2 ਵਜੇ ਤੋਂ ਬਾਅਦ ਲੈ ਕੇ ਵੀਰੋ ਸਵੇਰੇ ਦੇ 6-7 ਵਜੇ ਤੱਕ ਦੀ ਅਪਡੇਟ ਦੇ ਵਿੱਚ ਵੀਰੋ ਆਪਾਂ ਇਹੀ ਜਾਣਕਾਰੀ ਦੇਵਾਂਗੇ ਕਿ ਅੱਧੀ ਰਾਤ ਤੋਂ ਬਾਅਦ ਵੀਰੋ ਪੰਜਾਬ ਦਾ ਮੌਸਮ ਕੁਝ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤ ਵਾਲਾ ਦੇਖਣ ਨੂੰ ਮਿਲ ਸਕਦਾ ਹੈ, ਮੌਸਮ ਖਰਾਬ ਹੋ ਸਕਦਾ ਹੈ, ਪਰ ਵੀਰੋ ਕੁਝ ਭਾਗ ਪੰਜਾਬ ਦੇ 50% ਸਾਫ਼ ਹੀ ਬਣੇ ਰਹਿਣਗੇ। ਬਾਕੀ ਵੀਰੋ, ਸਵੇਰ ਦੀ ਆਪਾਂ ਨੂੰ ਅਪਡੇਟ ਕਿਵੇਂ ਵੀ ਮਿਲਦੀ ਹੈ, ਆਪਾਂ ਸਾਰੀ ਜਾਣਕਾਰੀ ਸਹੀ ਤੋਂ ਸਹੀ ਲੈ ਕੇ ਕਿਸਾਨ ਵੀਰਾਂ ਦੀ ਸਵੇਰ ਦੀ ਵੀਡੀਓ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਸੋ ਵੀਰੋ, ਮੌਸਮ ਦੀ ਹਰ ਸਹੀ ਤੋਂ ਸਟੀਕ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।